ਇਹਨੂੰ ਮਰ ਗਿਆ ਕੁਛ ਹੋਰ, ਉਹ ਤਾਂ ਜਾਊਗੀ। ਤੂੰ ਲਾਲਾ ਜੋਰ ਲਾਉਣਾ ਜਿਹੜਾ ਤੇ ਤੁਹਾਡੀਆਂ ਜਾਂਦੀ ਨਹੀਂ ਹੈਗੀਆਂ ਹੈ। ਤੂੰ ਕੀ ਬੋਲਣ ਮੰਨਦੀਆਂ? ਅੱਡੇ ਰਨ ਤੇਰੀ ਭੈਣ, ਤੇਰੀ ਮਾਂ, ਤੇਰੀ ਮਾਸੀ ਦੀ ਕੁੜੀ, ਤੇਰੇ ਮਾਮੇ ਦੀ ਕੁੜੀ। ਹਾਂ ਜਾਊਗੀ ਨਾ, ਤੁਹਾਡੀਆਂ ਜਾਂਦੀ ਨਹੀਂ ਹੈਗੀਆਂ। ਹਾਂ ਨੀ ਗਾਟਰ ਜਨਾਨੀਏ, ਨੀ ਤੈਨੂੰ ਕਈ ਵਾਰੀ ਕਿਹਾ ਸੀ ਪੇਕੀ ਨਾ ਜਾਇਆ ਕਰ, ਨਾ ਜਾਇਆ ਕਰ। ਲੋਕਾਂ ਤੋਂ ਕਹਾਤੀਆਂ ਨਾ ਗੱਲਾਂ ਹੁਣ। ਹਾਏ ਹਾਏ, ਹੁਣ ਜੇ ਸਰਕਾਰ ਨੇ ਬੱਸਾਂ ਫ੍ਰੀ ਕਰਤੀਆਂ, ਇਹ ਥੋੜੀ ਵੀ ਇੱਕ ਚੜ੍ਹ ਜਾਓ ਇੱਕ ਉਤਰ ਜਾਓ, ਇੱਕ ਚੜ੍ਹ ਜਾਓ ਇੱਕ ਉਤਰ ਜਾਓ। ਵੀ ਤੁਸੀਂ ਉਹਨਾਂ ਪਿੱਛੇ ਆਪਦਾ ਘਰ ਕਿਉਂ ਬਰਬਾਦ ਕਰਦੇ ਹੋ? ਆ ਬਬਲੀ, ਬਬਲੀ ਕਿੱਥੇ ਚੱਲੀ ਹੁਣ? ਬਬਲੀ, ਬਬਲੀ ਤੂੰ ਕਿੱਥੇ ਚੱਲੀ?
ਲੈ ਭੂਆ, ਕਿਉਂ ਮੈਨੂੰ ਟੋਕਤਾ? ਮੈਂ ਕਿੱਥੇ ਜਾਣਾ, ਪੇਕੇ ਜਾਣਾ।
ਨਾ ਪੇਕੀ ਨਾ ਕੱਲ ਤਾਂ ਹਜੇ ਪੇਕੇ ਤੋਂ ਆਈ ਹੈਗੀ।
ਲੈ ਕੱਲ ਕੀ ਅੱਜ ਕੀ, ਫਿਰ ਤਾਂ ਮੈਂ ਤਾਂ ਰੋਜ਼ ਹੀ ਜਾਊਂਗੀ, ਕਿਹੜਾ ਕਿਰਾਇਆ ਲੱਗਦਾ।
ਨੀ ਤੂੰ ਰੋਜ਼ ਹੀ ਪੇਕਿਆਂ ਨੂੰ ਤੁਰ ਪੈਂਦੀ ਆ ਨਾ, ਬਾਲ ਤੈਨੂੰ ਕੁਛ ਕਹਿੰਦਾ ਨੀਗਾ?
ਉਹ ਤਾਂ ਉਦੋਂ ਰੌਲਾ ਪਾਉਂਦਾ ਸੀ ਭੂਆ, ਜਦੋਂ ਮੈਂ ਉਹ ਤੋਂ ਕਿਰਾਇਆ ਮੰਗਦੀ ਸੀ।
ਹਾਂ ਹਾਂ
ਹੁਣ ਕਿਉਂ ਰੌਲਾ ਪਾਊਗਾ? ਹੁਣ ਕਿਹੜਾ ਮੈਂ ਤੋਂ ਕਿਰਾਇਆ ਲੈ ਕੇ ਜਾਣਾ। ਹੁਣ ਤਾਂ ਚਾਹੇ ਸਵੇਰੇ ਜਾ ਕੇ ਰੋਜ਼ ਸਵੇਰੇ ਜਾਇਆ ਕਰਾਂ, ਸ਼ਾਮ ਨੂੰ ਆਰਾਮ ਨਾਲ ਆਇਆ ਕਰਾਂ। ਟੌਰ ਨਾਲ ਬੱਸਾਂ ਵੀ ਦੇਖ ਆਪਦੀਆਂ, ਪੇਕੇ ਵੀ ਆਪਦੇ। ਭੂਆ ਹੁਣ ਦੇਖ ਮੈਨੂੰ ਜਾਣ ਦੇ ਤੂੰ, ਹੁਣ ਮੇਰੀ ਬੱਸ ਲੰਘ ਜੂ ਢਾਈ ਵਾਲੀ, ਘੋੜੇ ਵਾਲੀ।
ਹਾਂ,
ਹੁਣ ਮੈਨੂੰ ਜਾਣ ਦੇ, ਤੂੰ ਆਪ ਨੂੰਹ ਨੂੰ ਸਮਝਾ ਜਾ ਕੇ, ਮੇਰਾ ਟਾਈਮ ਨਾ ਖਰਾਬ ਕਰ।
ਚੰਗਾ ਚੰਗਾ ਚੰਗਾ।
ਹਾਂ।
ਦੇਖ ਕਿਵੇਂ ਪਸਨੀਆਂ ਫਿਰਦੀਆਂ ਨੇ। ਇਹ ਪਸਰਪਣਾ ਨਾ ਤੁਹਾਡਾ ਓਨਾ ਚਿਰ ਹੀ ਚੱਲੂਗਾ ਜਿੰਨਾ ਚਿਰ ਘੋੜੇ ਵਾਲੀਆਂ ਬੱਸਾਂ ਚੱਲਣਗੀਆਂ। ਮੈਂ ਦੇਖਦੀ ਹਾਂ ਹੁਣ ਸਾਡੇ ਵਾਲੀ ਗਾਡਰ ਜਨਾਨੀ ਨੂੰ ਸਾਰੇ ਪਿੰਡ 'ਚ ਮੇਰੀ ਪੱਟੀ ਮੇਸ ਕਰਾਤੀ ਇਹਨੇ ਲੰਟਰ ਨੇ। ਬਹਿ ਜੇ ਤੇਰਾ
ਤੂੰ ਮੇਰੀ ਗੱਲ ਸੁਣ, ਬੇਬੇ ਦੀ ਸੇਵਾ ਕਰਿਆ ਕਰ, ਐਵੇਂ ਲੜਿਆ ਨਾ ਕਰ ਤੂੰ ਉਹਦੇ ਨਾਲ। ਤੈਨੂੰ ਪਤਾ ਬੁੱਢਾ ਸਰੀਰ ਆ, ਸਹਿਣੀ ਹੋ ਗਈ ਹੁਣ।
ਬਥੇਰੀ ਸੇਵਾ ਕਰਦੀਆਂ, ਇਹਦੇ ਤਾਂ ਕੋਈ ਚੂੜੀ ਮੇਚ ਹੀ ਨਹੀਂ ਆਉਂਦੀ ਜੀ। ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹਦੇ ਮੈਨੂੰ ਲੈਣ ਗਏ, ਮੈਂ ਆਈ ਨਹੀਂ ਦੇਖੋ ਉਹਦੀ, ਮੈਂ ਉਹਦੀ ਆਈਆਂ ਤੁਹਾਡੇ ਸਾਹਮਣੇ।
ਹਾਂ ਹਾਂ ਹਾਂ,
ਮੈਂ ਕੀ ਨਹੀਂ ਫੜਾਉਂਦੀ, ਕੀ ਨਹੀਂ, ਮੈਂ ਕੀ ਘਰ 'ਚ ਕੰਮ ਨਹੀਂ ਕਰਦੀ ਮੈਂ।
ਜਿਹੜੇ ਵੀ ਆਉਂਦੀ ਆ ਚੱਕਦੀ ਆ ਝੋਲਾ ਠੂ ਪੇਕੇ, ਜਿਹੜੇ ਵੀ ਆਉਂਦੀ ਆ ਜਾਂਦੀ ਆ ਝੋਲਾ ਠੂ ਚੱਕਦੀ ਆ ਠੂ ਪੇਕੇ, ਠੂ ਪੇਕੇ।
ਬੇਬੇ ਵੀ ਆ ਗਈ। ਉਹ ਬੇਬੇ, ਉਹ ਸ਼ਾਂਤ ਰਿਹਾ ਕਰ ਤੂੰ, ਉਮਰ ਤੇਰੀ।
ਇਹ ਕੱਲ ਪੁੱਤਿਆਂ ਨੇ ਕਿਹੜੀ ਸ਼ਾਂਤ, ਕਿਹੜੀ ਸ਼ਾਂਤ ਰਹਾ ਮੈਂ? ਆ ਬੱਸਾਂ ਵਾਲਿਆਂ ਨੇ ਮਾਰਤੀ, ਜਿਹੜੇ ਕਿਰਾਏ ਇਹਨਾਂ ਨੂੰ ਫ੍ਰੀ ਕਰਤੇ, ਇਹ ਵੀ ਤੀਜੇ ਦਿਨ ਪੇਕੇ, ਤੀਜੇ ਦਿਨ ਪੇਕੇ ਚਲੀ ਜਾਂਦੀ ਆ ਚੱਕ ਕੇ ਝੋਲਾ ਜਾਂਦਾ। ਹਾਂ
ਬੇਬੇ ਤੂੰ ਤਾਂ ਉਹੀ ਪਿੱਟੀ ਜਾਂਦੀ ਆ, ਐਂ ਤਾਂ ਇੱਕ ਪਾਸੇ ਤਾਂ ਰੋਟੀ ਵੀ ਮੱਚ ਜਾਂਦੀ ਆ, ਪਾਸਾ ਤਾਂ ਥੱਲਣਾ ਹੀ ਪੈਂਦਾ। ਮੇਰੇ ਚਾਚੇ ਮੇਰੇ ਤਾਏ ਨੇ, ਸਾਡਾ ਐਡਾ ਖਾਨਦਾਨ ਹੈ ਉੱਥੇ, ਮੈਂ ਮਿਲ ਕੇ ਨਾ ਆਵਾਂ ਦੱਸ?
ਜਿਹੜੇ ਤੂੰ ਥੱਲੇ ਦੀਆਂ ਗੱਲਾਂ ਕਰਦੀ, ਮੈਂ ਤੇਰਾ ਥੱਲਾ ਐਸਾ ਮਚਾਊ ਨਾ ਕਦੇ ਤੂੰ ਜ਼ਿੰਦਗੀ ਭਰ ਜਾ ਰੱਖੇਗੀ ਤੂੰ।
ਆ ਦੇਖ ਲਓ ਜੀ, ਇਹਦਾ ਤੇ ਇਹੀ ਹਾਲ ਆ।
ਉਹ ਬੇਬੇ ਤੂੰ ਨਾ ਮਾੜਾ ਮੋਟਾ ਸ਼ਾਂਤ ਰਿਹਾ ਕਰ।
ਸ਼ਾਂਤ ਕਿਉਂ ਰਹੇ ਜੀ?
ਹੈਲੋ, ਹਾਂਜੀ, ਹੈਲੋ ਹੈਲੋ, ਹਾਂਜੀ ਸਰ।
ਬੇ ਕਿਹਦਾ ਫੋਨ ਆ ਗਿਆ ਪੁੱਤ ਹੁਣ?
ਕੰਪਨੀ ਦਾ ਫੋਨ ਆ ਰਿਹਾ।
ਅੱਛਾ।
ਹੈਲੋ, ਹਾਂਜੀ, ਆਉਣਾ ਪਊ ਜੀ ਹਜੇ ਸਰ? ਹਜੇ ਕੱਲ੍ਹ ਤਾਂ ਮੈਂ ਛੁੱਟੀ ਆਇਆ ਜੀ, ਛੁੱਟੀ ਕੈਂਸਲ ਹੋ ਗਈ। ਸਰ ਤੁਸੀਂ ਆਪ ਲਾਓ ਵੀ ਮੈਨੂੰ ਘੱਟੋ ਘੱਟ ਤੁਸੀਂ ਟਾਈਮ ਤਾਂ ਦਿਓ ਮੈਨੂੰ, ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਦਿਨ ਰਾਤ ਮੈਂ ਮਿਹਨਤ ਕਰਦਾ ਤੁਹਾਡੀ ਕੰਪਨੀ ਵਾਸਤੇ। ਆਉਣਾ ਪਊਗਾ ਜੀ? ਚਲੋ ਠੀਕ ਆ। ਗੇਬੋ ਮੇਰਾ
ਆ ਬੈਗ ਤਾਂ ਮੈਂ ਉਹਦੀ ਲੈ ਆਈ, ਮੈਂ ਇਸ ਤੋਂ ਕਿਤੇ ਬਾਹਰ ਆ ਗੱਲ ਤੋਂ। ਤੁਹਾਡਾ ਕਿਹਾ ਮੈਨੂੰ ਰੱਬ ਵਰਗਾ ਹੁਕਮ ਹੈ।
ਬੇਬੇ ਇੱਕ ਮਿੰਟ, ਤੂੰ ਮੇਰੀ ਗੱਲ ਸੁਣ, ਬੈਠ ਤੂੰ, ਬਹਿ ਜਾ ਇੱਥੇ। ਦੇਖ, ਮੈਨੂੰ ਜਾਣਾ ਪਊਗਾ ਲਾਜ਼ਮੀ ਹੁਣ, ਠੀਕ ਹੈ ਨਾ? ਕੰਪਨੀ ਦਾ ਮੈਨੂੰ ਫੋਨ ਆ ਗਿਆ। ਤੁਸੀਂ ਲੜਿਆ ਨਾ ਕਰੋ। ਨਾਲੇ ਤਾਂ ਮੇਰੀ ਗੱਲ ਸੁਣ ਵੀ, ਤੂੰ ਇਹ ਨਾ ਹੋਵੇ ਦੂਜੇ ਤੀਜੇ ਦਿਨ ਜਿਵੇਂ ਚੱਕ ਕੇ ਬੈਗ ਤੁਰ ਪੈਂਦੀ ਆ ਤੂੰ।
ਮੈਂ ਜਮਾ ਨਹੀਂ ਜਾਂਦੀ ਜੀ ਹੁਣ।
ਹਾਂ, ਪਤਾ ਬੇਬੇ ਦੀ ਸੇਵਾ ਕਰਿਆ ਕਰ, ਠੀਕ ਹੈ?
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੈਂ ਇਹੀ ਜੀ ਸੇਵਾ ਕਰੂੰਗੀ, ਤੁਹਾਨੂੰ ਇਹ ਆਉਂਦਿਆਂ ਨੂੰ ਦੱਸੂਗੀ, ਨਾਲ ਤੁਹਾਨੂੰ ਪਤਾ ਲੱਗੂ ਆਪੀ ਸੇਵਾ ਕਰੀ ਹੋਈ।
ਹਾਂ, ਧਿਆਨ ਰੱਖਣਾ, ਠੀਕ ਹੈ?
ਚੰਗਾ,
ਚੰਗਾ ਬੇਬੇ।
ਚੱਕ।
ਇਹ ਵਾਕਿਆ ਚੱਲ ਖਹਿੜਾ ਛੁੱਟਿਆ ਪਰੇ। ਹਾਂ, ਹੁਣ ਤਾਂ ਮੈਂ ਖੁੱਲੀ ਚੌੜੀ ਹੋ ਜੂੰਗੀ।
ਦੇਖ ਕਿਵੇਂ ਖੇਖਣ ਕਿਵੇਂ ਡਰਾਮੇ ਕਰਦੀ ਆ, ਉਹਦੇ ਸਾਹਮਣੇ ਬੋਲਿਆ ਕਰ ਨਾ ਫਿਰ।
ਫਿਰ ਵੀ ਬੰਦਾ ਮੇਰਾ ਮੈਨੂੰ ਵਿਆਹ ਕੇ ਲੈ ਕੇ ਆਇਆ। ਹਾਂ, ਤੂੰ ਤਾਂ ਮੇਰੇ ਡਾਂਗਾ ਪਵਾਉਣ ਨੂੰ ਰਹਿੰਦੀ ਐ ਵੀ ਆਪ ਚਾਹੇ ਡਾਂਗੋ ਡਾਂਗੀ ਕਿਉਂ ਨਹੀਂ ਹੁੰਦੇ ਦੋਏ ਤੀਵੀਂ ਆਦਮੀ। ਹਾਂ,
ਜਾ ਤੂੰ ਕੰਮ ਕਰ ਜਾ ਕੇ ਉਹਦਾ। ਆਏ ਹਾਏ, ਬੜਾ ਦੁਖੀ ਕੀਤਾ ਭਾਈ ਇਹਨੇ ਤਾਂ। ਹੋ ਹੋ ਹਾਏ ਨਹੀਂ ਆਹਾ।
ਮੈਂ ਤਾਂ ਪੇਕੇ ਜਾਂਦੀ ਆ,
ਨਾ ਨਾ, ਤੂੰ ਕੱਲ ਪਰਸੋਂ ਤਾਂ ਹੈ ਹੀ ਆਈਆਂ ਪੇਕਿਆਂ ਨੂੰ, ਹੁਣ ਫੇਰ ਪੇਕਿਆਂ ਨੂੰ ਚੱਕ ਲਿਆ ਬੂਥਾ।
ਮੇਰੇ ਚਾਚੇ ਦੇ ਮੁੰਡੇ ਦਾ ਵਿਆਹ।
ਫਿਰ ਪਹਿਲੇ ਤਾਂ ਤੂੰ ਮੈਨੂੰ ਦੱਸਿਆ ਨਹੀਂ ਹੈਗਾ।
ਲੈ ਦੱਸਣ ਨੂੰ ਨਹੀਂ ਮੇਰੇ ਯਾਦ ਰਿਹਾ। ਮੇਰੀ ਗੱਲ ਸੁਣ, ਸਾਡੇ ਤਾਂ ਮੇਰੇ ਚਾਚੇ ਦੀਆਂ ਕੁੜੀਆਂ, ਮੇਰੇ ਤਾਏ ਦੀਆਂ, ਮੇਰੇ ਮਾਮੇ ਦੀਆਂ, ਸਾਡੇ ਤਾਂ ਸਾਰੀਆਂ ਆਉਣਗੀਆਂ। ਸਾਡੇ ਤਾਂ ਉੱਥੇ ਤੀਆਂ ਹੀ ਨੇ ਇੱਕ ਤਰ੍ਹਾਂ ਦੇ ਵਿਆਹ ਦੇ ਬਹਾਨੇ। ਮੈਂ ਤਾਂ ਜਾਊਂਗੀ, ਮੇਰੀ ਬੱਸ ਲੰਘ ਜੂਗੀ। ਮੈਂ ਤਾਂ ਜਾਣਾ, ਮੇਰੀ ਢਾਈ ਵਾਲੀ ਬੱਸ ਲੰਘ ਜੂ, ਘੋੜੇ ਵਾਲੀ।
ਤੂੰ ਜਾ ਕੇ ਦਿਖਾ ਫਿਰ ਅੱਜ।
ਐਂ ਕਿਵੇਂ ਮੈਨੂੰ ਰੋਕ ਲੇਂਗੀ? ਮੈਂ ਤਾਂ ਜਾਊਂਗੀ। ਮੈਂ ਕੀ ਮੁੱਲ ਆਈ ਆਂ, ਆਨੰਦ ਕਾਰਜ ਕਰਾ ਕੇ ਲੈ ਕੇ ਆਈ ਤੇਰੇ ਪੁੱਤ। ਹਾਂ, ਇੰਨੀ ਬਰਾਤ ਲਿਜਾ ਕੇ।
ਐ ਕਿਵੇਂ ਵਗ ਜਾਏਗੀ ਫਿਰ ਤੂੰ? ਫਿਰ ਐਂ ਕਰ, ਇੱਕ ਮਿੰਟ ਖੜ ਜਾ। ਉਹ ਮੈਂ ਇੱਥੇ ਚੜਾਉਣਾ ਕੁੱਤੀ ਕੰਧਾਂ ਵੇਦੀਆਂ। ਅੱਛਾ, ਜਾਂ ਤਾਂ ਫਿਰ ਅੱਜ ਤੂੰ ਜਾਵੇਂਗੀ ਜਾਂ ਫਿਰ ਮੈਂ ਰਹੂੰਗੀ, ਠੀਕ ਹੈ? ਤੈਨੂੰ ਮੈਂ ਚੜਾਉਣੀ ਆ ਘੋੜੇ ਵਾਲੀ ਬੱਸ।
ਇਹ ਲੈ ਹੁਣ ਜਾ ਕੇ ਦਿਖਾ ਮੈਨੂੰ। ਤੂੰ ਮੇਰੀ ਪਿੰਡ 'ਚ ਭੰਡੀ ਕਰਾਤੀ, ਕੋਈ ਮੈਨੂੰ ਕਹਿੰਦਾ ਤੂੰ ਅੱਡਿਆਂ ਦੀ ਰੰਨ, ਤੂੰ ਫਲਾਣੇ ਫਨ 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 ਹੈ। ਤੂੰ ਅੱਜ ਮੈਨੂੰ ਜਾ ਕੇ ਦਿਖਾਵੇਂਗੀ? ਜਾ ਕੇ ਦਿਖਾ ਤੂੰ।
ਨਹੀਂ ਤੂੰ ਐ ਨਹੀਂ ਮੈਨੂੰ ਰੋਕ ਸਕਦੀ। ਹਾਂ, ਐ ਅਤਿਆਚਾਰ ਨਹੀਂ ਕਰ ਸਕਦੀ ਤੂੰ ਮੇਰੇ ਤੇ। ਜਿਹੜੇ ਬਹੂਆਂ ਤੇ ਅਤਿਆਚਾਰ ਕਰਦੀਆਂ ਨੇ ਨਾ, ਉਹ ਜੇਲ੍ਹਾਂ 'ਚ ਬੈਠੇ ਨੇ ਤੇਰੇ ਵਰਗੀਆਂ ਸੱਸਾਂ। ਹਾਂ, ਮੈਂ ਬੰਦ ਵੀ ਕਰਵਾ ਦੂੰਗੀ। ਮੇਰੇ ਪੇਕੇ ਤੈਨੂੰ ਖਾ ਜਾਣਗੇ। ਮੇਰੇ ਭਾਈ ਪਤਾ ਕਿੰਨੇ ਤਕੜੇ ਨੇ, ਐਡੇ ਐਡੇ ਡੌਲੇ ਵਾਲੇ ਨੇ ਮੇਰੇ ਭਾਈ, ਤੈਨੂੰ ਤਾਂ ਉਡਾ ਹੀ ਦੇਣਗੇ ਜਾ ਕੇ ਫੂਕ ਮਾਰ ਕੇ।
ਖਰਚਾ ਦੇਖ ਡਾਂਗ ਪਹਿਲਾਂ 6 ਸੰਭਾਲੀ ਤੇਰੇ ਵਿੱਚ ਦੀ ਕਰ ਦੂੰ ਮੈਂ।
ਨੀ ਤੂੰ ਖੜਦਾ, ਮੈਂ ਤਾਂ ਨਹੀਂ ਬੋਲਦੀ, ਮੇਰੀ ਸੱਸ ਐ ਤੂੰ।
ਲੈ ਤੂੰ ਕੰਮ ਕਰ, ਤੂੰ ਚੱਲ ਅੰਦਰ, ਤੂੰ ਚੱਲ ਅੰਦਰ, ਚੱਲ ਅੰਦਰ, ਅੰਦਰ ਚੱਲ
ਨਹੀਂ ਮੈਂ ਤੂੰ ਐ ਅਤਿਆਚਾਰ ਨਹੀਂ ਕਰ ਸਕਦੀ ਮੇਰੇ ਤੇ। ਐ ਕਿਵੇਂ ਕਰਾਂਗੇ? ਕਿਉਂ ਐ ਬੰਦ ਕਿਵੇਂ ਕਰ ਦੇਂਗੀ? ਐ ਨਹੀਂ ਤੁਸੀਂ ਮੇਰੇ ਕਰ ਸਕਦੇ ਮੈਨੂੰ। ਐ ਮੈਂ ਫੇਰ ਵੀ ਵਿਆਹ ਕੇ ਲਿਆਤੀ ਆ। ਆਏ ਵੇ ਲੋਕਾਂ, ਮੇਰੇ ਤੇ ਅਤਿਆਚਾਰ ਹੋ ਰਿਹਾ। ਹਾਏ ਬੂ, ਮੈਂ ਕੀ ਕਰਾਂ?
ਤੂੰ ਅੰਦਰ ਚੱਲ, ਅੰਦਰ
ਆਏ ਆਏ ਕਿਵੇਂ ਤੋਰ ਦੇਂਗੀ ਮੈਨੂੰ? ਮੈਂ 100 ਨੰਬਰ ਤੇ ਫੋਨ ਕਰਦੀ ਆ। ਮੈਂ ਤੂੰ ਖੜ ਤਾਂ।
ਤੂੰ ਅੰਦਰ ਚੱਲ। ਆਏ ਕਹਿੰਦੀ ਹਟ ਜਾਊਗੀ ਇਹ ਪੱਟੀ ਇਹ ਮੰਮਾ ਲੈਣੀ।
ਹਾਏ ਲੋਕੋ,
ਲੈ ਬੀਬੋ ਸ਼ਹਿਰ ਵੀ ਜਾਣਾਗਾ ਤੇ ਬਹੂ ਦਾ ਵੀ ਖਿਆਲ ਰੱਖਣਾਗਾ। ਚੱਲ ਸ਼ਹਿਰ ਤਾਂ ਮੈਂ ਜਾਊਂ,
ਮੈਂ ਵੀ ਜਾਊਂਗੀ, ਮੈਂ ਵੀ ਜਾਣਾ ਹੀ ਜਾਣਾ।
ਤੂੰ ਅੰਦਰ ਜਾਣਾ ਹੀ ਨਹੀਂ।
ਲੈ ਅੰਦਰ ਕਿਵੇਂ ਭੇਜ ਦੇਂਗੀ ਤੂੰ ਮੈਨੂੰ? ਐ ਜ਼ੁਲਮ ਨਹੀਂ ਕਰ ਸਕਦੀ ਤੂੰ ਮੇਰੇ ਤੇ।
ਮੈਂ ਤੇਰੇ ਹਲਕ ਡੰਡਾ ਚਾੜ ਦੂੰਗੀ ਮੈਂ।
ਖਰਚਾ ਐ ਨਾ ਕਰ ਤੂੰ।
ਹਾਂ ਅੰਦਰ ਚੱਲ ਤੂੰ,
ਮੈਂ ਫੇਰ ਵੀ ਸੋਨੀ ਮੇਰੀ ਸੱਸ ਐ ਤੂੰ।
ਤੂੰ ਅੰਦਰ ਚੱਲ,
ਐ ਕਿਵੇਂ ਭੇਜ ਦੇਂਗੀ ਤੂੰ ਮੈਨੂੰ? ਐ ਜ਼ੁਲਮ ਨਹੀਂ ਕਰ ਸਕਦੀ ਮੇਰੇ ਤੇ।
ਤੂੰ ਅੰਦਰ ਜਾਣੇ ਨਹੀਂ। ਮੇਰੇ
ਮੈਂ ਤਾਂ ਜਾਂਦੀ ਨਹੀਂ ਫਿਰ। ਆ ਖੜੀਆਂ ਲੈ।
ਮੈਂ ਤੇਰੇ ਮੂੰਹ 'ਚ ਡਾਂਗ ਚੱਕ ਤੂੰ, ਮੇਰੇ ਪੁੱਤਾਂ ਦੀ ਰੰਨ, ਅੰਦਰ ਚੱਲ।
ਹਾਏ ਨੀ ਤੈਨੂੰ ਪਿੱਟਾ, ਤੈਨੂੰ ਹਰਾਮਣੇ, ਤੈਨੂੰ ਕਹੀ ਜੀ ਸੱਸ ਐ ਮੇਰੀ ਇਹ ਖੁਰਚਣੀ ਜੀ। ਮੈਂ ਤੇਰੇ ਦੁਖੀ ਕਰ ਰੱਖੀਆਂ। ਇੱਕ ਤਾਂ ਲੋਕ ਮੋਦੀ ਨੇ ਦੁਖੀ ਕਰ ਰੱਖੇ ਨੇ, ਇਹ ਇੱਕ ਮਾਏ ਨੇ ਦੁਖੀ ਕਰ ਰੱਖੀਆਂ। ਹਰਾਮਣ ਬੰਦੂਕ ਜੀ ਨਾ ਹੋਵੇ। ਹਾਏ ਹਾਏ ਹਾਏ, ਤੈਨੂੰ ਪਿੱਟਾ ਤੈਨੂੰ। ਮੈਂ ਕੀ ਕਰਾਂ, ਮੈਂ ਤਾਂ ਦੁਖੀ ਕਰਤੀ।
ਮੈਂ ਪਤਾ ਨਹੀਂ ਕਿਹੜੀ ਗੱਲ ਕਰਦੀ ਤੀ ਮੇਰਾ ਵੀ,
ਹਾਂ ਭੂਆ,
ਮੈਂ ਪਤਾ ਨਹੀਂ ਕਿਹੜੀ ਗੱਲ ਕਰਦੀ ਤੀ ਤੂੰ। ਹਾਂ ਆਪਣਾ ਉਹ ਨਹੀਂਗਾ ਸੰਗਰੂਰ ਆਪਣਾ ਬੀਪਾ ਕੀ ਸਟੂਡੀਓ, ਹਾਂ ਉਹਦਾ ਚੰਡੀਗੜ੍ਹ ਮੇਰੇ ਭਤੀਜੇ ਦਾ ਵਿਆਹ ਗਾ, ਉਹਨੂੰ ਬੁੱਕ ਕਰਕੇ ਆਉਣਾ ਸੀਗਾ।
ਹਾਂ ਭੂਆ। ਅੱਛਾ ਭੂਆ, ਕੋਈ ਨਾ, ਕੋਈ ਨਾ ਭੂਆ, ਟੈਲੀਫੋਨ ਤੇ ਕਹਿ ਦਾਂਗੇ ਆਪਾਂ।
ਹਾਂ ਹਾਂ ਆਹ ਗੱਲ ਤੇਰੀ 16 ਆਨਿਆਂ ਦੀਆਂ। ਬੱਲੇ ਪੁੱਤ ਮੇਰਿਆ ਪੁੱਤ, ਹੁਣ ਤਾਂ ਇਹੋ ਜਿਹੇ ਹੁਣ। ਚੱਲ ਸੰਗਰੂਰ ਤਾਂ ਮੈਂ ਜਾਊਂਗੀ ਪਰਸੋਂ ਨੂੰ, ਪਹਿਲਾਂ ਹੁਣ ਇਹਦਾ ਕੀ ਕਰਾਂ? ਮੈਂ ਐਂ ਕਰਦੀ ਆਂ, ਮੰਜਾ ਇਹਦੇ ਗੇਟਾਂ 'ਚ ਡਾਉਣੀ ਆ। ਬੋਲੇ ਰਹੇ ਤਾਂ ਰੰਗ ਲੱਗ ਪਾਇਆ ਪਿਆ।
ਚੁੱਪ ਜੇ ਕਿਵੇਂ ਹੋ ਗਈ? ਪਹਿਲਾਂ ਤਾਂ ਗਾਹ ਪਾਉਂਦੀ ਸੀ। ਦੇਖਦੀ ਆਂ ਜੇ ਪਰਾਂ ਬਾਕੀ ਹੋਈ ਤਾਂ ਉਹਦੀ ਭੱਜ। ਹਾਂ ਇਹ ਕਿੱਥੇ ਤਾਂ ਲੈ ਬਾਹਰ ਚ ਹੀ ਬਹਿ ਗਈ। ਉਹ ਕੀ ਕਰੂੰਗੀ, ਮੇਰੇ ਤਾਂ ਬਹੁਤ ਹੀ ਪੰਗਾ ਪੈ ਗਿਆ। ਉਹ ਕਿਵੇਂ ਪਈ ਐ, ਜਿਵੇਂ ਮੇਰੇ ਤੇ ਪਹਿਰਾ ਲਾਉਣਾ ਹੁੰਦਾ, ਹੋਰ ਕੋਈ ਕੰਮ ਹੀ ਨਹੀਂ ਹੁੰਦਾ ਇਹਨੂੰ ਕੋਈ। ਹਾਂ, ਹੁਣ ਦੱਸ ਕੀ ਕਰਾਂ? ਇਹ ਤਾਂ ਹੈਗੀ ਮੇਰੀ ਸੱਸ ਐ, ਜੇ ਕੋਈ ਹੋਰ ਹੁੰਦੀ ਨਾ ਮੈਂ ਗਲ ਗੁੱਠਾ ਦੇ ਕੇ ਮਾਰ ਦਿੰਦੀ। ਬਦਨਾਮੀ ਤੋਂ ਡਰ ਲੱਗਦਾ, ਸਾਰੀ ਉਮਰ ਲੋਕ ਕਹਿਣਗੇ ਸੱਸ ਮਾਰਤੀ। ਬੂ ਕੀ ਕਰਾਂ, ਦੇਖਦੀ ਹਾਂ ਜੇ ਸੌਂਗੀ ਹੋਈ ਬੋਝ ਕੇ ਕੋਲ ਦੀ ਲੰਘ ਜੂੰਗੀ। ਹਾਂ ਦੇਖਦੀ ਹਾਂ, ਇਹ ਦੇਖਾਂ।
ਨੀ ਕਿੱਧਰ ਨੂੰ ਐ ਕਿਵੇਂ ਜਾਵੇਂਗੀ ਤੂੰ?
ਮੈਂ ਤਾਂ ਜਾਊਂਗੀ। ਲੈ ਆਏ ਤੂੰ ਮੈਨੂੰ ਕਿਵੇਂ ਰੋਕ ਦੇਂਗੀ? ਮੇਰੇ ਪੇਕੀ ਜਾਣਾ ਆਪਦੇ।
ਤੂੰ ਇੱਥੇ ਵੀ ਇੱਧਰ ਪੈ ਮੇਰੇ,
ਨਹੀਂ ਮੇਰੇ ਭਾਈ ਦਾ ਵਿਆਹ, ਮੈਨੂੰ ਵਗ ਜਾਣਾ। ਮੇਰੇ ਚਾਚੇ ਦੇ ਕੇ ਗੁੱਸੇ ਹੋਣਗੇ ਵੀ ਮੈਂ ਮੇਰੇ ਚਾਚੇ ਦੇ ਮੁੰਡੇ ਤਾਂ ਨਾ ਮੈਨੂੰ ਆਪਣੀ ਸਕੀਆਂ ਭੈਣਾਂ ਤੋਂ ਵੱਧ ਸਮਝਦੇ ਤੇ।
ਤੂੰ ਇੱਥੇ ਪੈ ਮੇਰੇ ਉੱਪਰ,
ਨਹੀਂ ਮੈਨੂੰ ਵਗ ਜਾਣ ਦੇ।
ਫੇਰ ਬਾਕੀ ਪੈ ਪਹਿਲਾਂ
ਹਾਏ ਰੱਬਾ,
ਮੰਜਾ ਤੋੜਨਾ ਗਾ, ਇਹ ਝੋਟਾ ਕਿਸੇ ਥਾਂ ਦਾ। ਪੈ ਜਾ, ਸੌਂ ਜਾ ਮੇਰੇ ਗੁੱਗੜ ਬੁੱਗੜ। ਪੈ ਚੁੱਪ ਕਰਕੇ ਪਈਆਂ ਕਿ ਚੱਕਣਾ ਗਾ।
ਤੂੰ ਮੇਰੇ ਤੇ ਜ਼ੁਲਮ ਕਰਦੀ ਐ, ਤੈਨੂੰ ਨਾ ਨੂੰਹ ਪਾਪ ਲੱਗੂਗਾ, ਨੂੰਹ ਪਾਪ ਹੁੰਦਾ। ਹਾਂ, ਜਦੋਂ ਤੂੰ ਮਰ ਕੇ ਉੱਤੇ ਜਾਵੇਂਗੀ ਨਾ, ਤੇਰੇ ਐਡੀ ਐਡੀਆਂ ਸੂਈਆਂ ਚ ਭਊ ਰੱਬ। ਆਏ ਆਏ ਹਾਂ ਆਏ ਜਮਦੂਤ ਨਾ ਤੈਨੂੰ ਨਰਕਾਂ ਸਿੱਟਣਗੇ ਅਹੀ ਜੀ ਨੂੰ।
ਵਧੀਆ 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 ਸੂੜਾ ਲਾਉ, ਮੇਰੇ ਵੀ ਖਾਜ ਹੁੰਦੀ ਆ।
ਹਾਂ ਕੋਈ ਨਾ, ਮੈਂ ਤੈਨੂੰ ਉਰੀ ਫੜਾਉਂਗੀ, ਥਾਣੇ 'ਚ ਫੜਾਉਂਗੀ ਮੈਂ ਤੈਨੂੰ, ਮੈਂ ਥਾਣੇ ਫੋਨ ਕਰਦੀ ਆ, ਤੂੰ ਦੇਖ ਲੈ।
ਤੂੰ ਪੈ ਜਾ ਆਰਾਮ ਨਾਲ। ਨੀ ਬੀਬੋ, ਜੇ ਮੈਂ ਸੌਂ ਗਈ, ਮੇਰੇ ਸੌਣ ਤੋਂ ਮਗਰੋਂ ਜੇ ਇਹ ਭੱਜ ਗਈ ਫੇਰ ਮੈਂ ਕਰਦੀ ਆ। ਇੱਥੇ ਰਾਤ ਮੈਂ ਗੋਲਾ ਦਰਿਆ ਤੇ ਆ ਪਿਆ, ਇਹਦੀ ਲੱਤ ਮੈਂ ਆਪਦੀ ਲੱਤ ਨਾਲ ਬੰਨ੍ਹਦੀ ਆ।
ਨੀ ਗੇਬੋ ਲੱਗਦਾ ਸੌਂ ਗਈ। ਲੈ ਨੀ ਗੇਬੋ, ਚੱਕ ਬੈਗ ਭੱਜ ਲੈ।
ਹਾਏ ਨੀ, ਹਾਏ ਤੇਰਾ ਬੇੜਾ ਬਾਜੇ ਤੇਰਾ ਟਰੱਕਾ ਹੈ, ਭੱਜ, ਚਾਹੇ ਮੈਨੂੰ 100 ਰੱਸਾ ਕਿਉਂ ਨਾ ਵੱਟਣਾ ਪੈ ਜੇ, ਤੈਨੂੰ ਜਾਣ ਨਹੀਂ ਦਿੰਦੀ।
ਨੀ ਤੂੰ ਕਿੰਨੀ ਪਾਪਣ ਐ, ਨੀ ਤੂੰ ਮੇਰੇ ਤੇ ਜ਼ੁਲਮ ਕਰ ਰਹੀ ਐ ਨੀ। ਹਾਏ,
ਤੂੰ ਤੇ ਤੇ ਤੇ
ਚੰਗਾ ਜਾਣ ਨਹੀਂ ਦਿੰਦੀ। ਚੰਗਾ ਫਿਰ ਆਹ ਰੱਸੀ ਨਾ ਬੰਨ, ਮੇਰੀ ਬੇਇੱਜ਼ਤੀ ਹੋ ਗਈ ਗੁਆਂਢੀਆਂ ਚ।
ਹਾਂ,
ਚੰਗਾ ਹੁਣ ਮੈਂ ਜਾਂਦੀ ਨਹੀਂ।
ਸੌਂ ਖਾ।
ਮੈਨੂੰ ਸਹੁੰ ਤੇਰੀ, ਤੇਰੇ ਪਿਆਰ ਦੀ, ਮੇਰੀ ਮਾਵਾਂ ਵਰਗੇ ਸੱਸ ਦੀ,
ਨੀ ਮੇਰੀ ਗੁੱਗਲਾ ਬੁੱਗਲਾ, ਮੇਰੀ ਪੁੱਪੜੀ ਪੁੱਪੜੀ। ਯਾਰ ਚੰਗਾ ਚੰਗਾ, ਲੈ ਇਹ ਤਾਂ ਹੁਣ ਸੌਂ ਗਈ ਤੇ ਹੁਣ ਬੀਬੋ ਤੂੰ ਵੀ ਹੁਣ ਲੰਮੀਆਂ ਤਾਣ ਕੇ ਪੈ ਜਾ।
ਮੈਂ ਜਾਂਦੀ ਨਹੀਂ। ਚੰਗਾ
ਚੱਲ ਤੂੰ ਕਿੱਧਰ ਆ? ਹੈਲੋ,
ਭੱਜ ਲੈ ਨੀ ਗੇਬੋ, ਨੀ ਭੱਜ ਲੈ ਨੀ, ਨੀ ਗੇਬੋ ਭੱਜ ਲੈ ਨੀ।
ਖੜ ਜਾ ਨੀ, ਖੜ ਜਾ, ਨੀ ਖੜ ਜਾ, ਨੀ ਮੁੱਲ ਦੀ ਜਨਾਨੀ ਐ।
ਤੂੰ ਫੜ ਲਈ ਹੁਣ, ਤੂੰ ਮੈਨੂੰ ਫੜ ਕੇ ਦਿਖਾ।
ਨੀ ਖੜ ਜਾ, ਹੈਲੋ, ਨੀ ਖੜ ਜਾ,
ਲੈ ਫੜ ਕੇ ਦਿਖਾ
ਨੀ ਖੜ ਜਾ, ਕਿਉਂ ਮੈਨੂੰ ਮਰਵਾਏਂਗੀ ਬੁੜੀ ਨੂੰ? ਨੀ ਆ ਜਾ।
ਹੁਣ, ਫੜ। ਹਾਂ, ਹੁਣ ਦੇਖ, ਹੁਣ ਫੜ ਕੇ ਦਿਖਾ ਤੂੰ ਮੈਨੂੰ।
ਤੇ
ਹਾਂ, ਮੈਂ ਵਿਆਹ ਤੋਂ ਪਹਿਲਾਂ ਬਥੇਰੇ ਕੋਠੇ ਟੱਪੇ ਨੇ। ਹਾਂ, ਹੁਣ ਫੜ ਕੇ ਮੈਂ ਫੜਦੀ ਆ।
ਕਿਵੇਂ ਨੱਚਦੇ ਆ, ਜਿਵੇਂ ਉਹ ਨੱਚਦੇ ਹੁੰਦੇ ਨੇ ਵੀ ਇਹ ਆਰਕੈਸਟਰਾ ਵਾਲੀਆਂ। ਐ ਹੇਠਾਂ ਜਾ,
ਜਿਵੇਂ ਮਰਜ਼ੀ ਨੱਚ, ਮੈਂ ਤਾਂ ਵਿਆਹ ਜਾਊਂਗੀ, ਮੈਂ ਤਾਂ ਵਿਆਹ ਜਾਨੀ ਆ। ਤੂੰ ਹਟਾ ਕੇ ਦਿਖਾ ਬਸ ਮੈਨੂੰ।
ਜਾਣ ਤੈਨੂੰ ਮੈਂ ਵੀ ਨੀ ਦਿੰਦੀ ਫਿਰ। ਚੱਲ
ਬੂ।
ਤੇ ਚੱਲ ਹਿੱਲਾ ਭੱਜ ਝੋਟੀਏ।
ਆਏ ਮੈਂ ਕੋਈ ਨੀ, ਜਾ ਕੇ ਤਾਂ ਮੈਂ ਰਹੂੰਗੀ। ਹਾਏ, ਸੋਨੀ ਨਾਈ ਕੇ ਕੋਠੇ ਉੱਤੋਂ ਦੀ ਜਾਂਦੀ ਆ।
ਆ ਜਾ। ਕੱਟ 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 ਕੱਟ, ਜਾਣ ਨਹੀਂ ਦਿੰਦੀ। ਨਾ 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 ਨਾ,
ਨੀ ਬੇਬੇ, ਤੂੰ ਮੈਨੂੰ ਮਾਰ ਕੇ ਹਟੇਂਗੀ? ਮੈਨੂੰ ਵਗ ਜਾਣ ਦੇ। ਨੀ ਮਸਾ ਮਸਾ ਮੇਰੇ ਕੱਲਾ ਕੱਲਾ ਚਾਚੇ ਦਾ ਪੁੱਤ ਹੈ, ਨੀ ਉਹਦਾ ਵਿਆਹ, ਨਾਲੇ ਨਾਲੇ ਸਾਡੇ ਸਰੀਕੇ ਚਾਰ ਪੰਜ ਵਿਆਹ ਹੋਰ ਨੇ। ਦੇਖ ਉਹਨੇ, ਮੈਂ ਤੈਨੂੰ ਗੁਲਾਬ ਜਾਮਣਾ, ਬਰਫੀ, ਸਾਰਾ ਕੁਝ ਲੈ ਕੇ ਆਉਂਗੀ।
ਹਟਦੀ ਨਹੀਂ ਹੁਣ ਤੂੰ, ਮੰਨਦੀ ਨਹੀਂ ਹੁਣ। ਫਿਰ ਐਂ ਕਰ, 2 ਮਿੰਟ ਖੜ ਜਾ, ਪਰ ਜਾਈ ਨਾ। ਹਾਂ, ਆ ਗਈ ਮੈਂ।
ਇਹ ਟੁੱਟੀ ਜੀ ਬੁੜੀ ਨੂੰ ਕੀ ਹੋ ਗਿਆ? ਖਨੀ ਕੀ ਕਰਨ ਗਈ ਐ? ਨਹੀਂ, ਮੈਨੂੰ ਲੱਗਦਾ ਗੇਬੋ 4-5 ਹਜ਼ਾਰ ਰੁਪਏ ਤਾਂ ਲਿਆ ਕੇ ਹੀ ਦੇਊਗੀ। ਮੈਨੂੰ ਲੱਗਦਾ ਪੈਸੇ ਲੈਣ ਗਈ ਐ ਅੰਦਰ। ਹਾਂ, ਨਹੀਂ ਚੱਲ ਵਧੀਆ, ਮੇਰੇ ਪੇਕਿਆਂ 'ਚ ਉੱਥੇ ਠੁੱਕ ਬਣੂਗੀ, ਨਾਲੇ ਉੱਥੇ ਨਿਉਂਦਾ ਪਾ ਦੂੰਗੀ। ਹਾਂ, ਲੱਗਦੀ ਤਾਂ ਹੈ ਨਹੀਂ ਇਹੀ ਜੀ ਇਹ ਵੀ ਮੇਰੇ ਵਾਸਤੇ ਕੁਛ ਕਰ ਦੂਗੀ। ਚੱਲ ਦੇਖਦੀ ਹਾਂ। ਨਾਲੇ ਮੋਟਰਸਾਈਕਲ ਦੀ ਆਵਾਜ਼ ਜੀ ਕਿੱਧਰੋਂ ਆ ਜਾਂਦੀ? ਕੋਈ ਚਲਾਉਣ ਵਾਲਾ ਤਾਂ ਮੋਟਰਸਾਈਕਲ ਹੈ ਨਹੀਂ ਘਰੇ। ਇਹ ਮੋਟਰਸਾਈਕਲ ਦੀ ਆਵਾਜ਼ ਆਉਂਦੀ ਹੈ। ਉਹ ਆ ਕੀ? ਇਹ ਤਾਂ ਬੁੜੀ ਤਾਂ ਮੋਟਰਸਾਈਕਲ ਤੇ ਚੜੀ ਹੁੰਦਾ, ਕੋਟ ਪਾਈ। ਉਹ ਨਹੀਂ ਬੇਬੇ, ਆ ਕੀ ਹੈ? ਤੂੰ ਤਾਂ ਐਂ ਤਿਆਰ ਹੋ ਕੇ ਆ ਗਈ ਜਿਵੇਂ ਤੂੰ ਵਕੀਲ ਦਾ ਕੋਰਸ ਕਰਨ ਜਾਣਾ ਹੁੰਦਾ।
ਲੈ, ਮੁੰਡਾ ਘਰੇ ਹੈ ਨਹੀਂ, ਹੁਣ ਤੂੰ ਵਿਆਹ ਤੇ ਚੱਲੀ ਆ। ਨਹੀਂ, ਮੈਂ ਉਰੇ ਘਰੇ ਕੱਲੀ ਆ, ਮੈਂ ਵੀ ਤੇਰੇ ਨਾਲ ਹੀ ਜਾਊਂ, ਨਾਲੇ ਉੱਥੇ ਮੈਂ ਵੀ ਚਾਰ ਲੱਡੂ ਖਾ ਆਉਂਗੀ।
ਲੈ ਲੈ ਤੂੰ ਨਿਆਉਂਦੇ ਵਾਸਤੇ ਪੈਸੇ, ਇਹ ਤਾਂ ਮੈਨੂੰ ਇਹ ਪਿੱਪਲ ਲੱਗ ਗਈ। ਬੂ ਬੇ ਲੋਕ, ਹੁਣ ਇਹਦਾ ਕੀ ਕਰਾਂ ਮੈਂ? ਮੈਂ ਨਹੀਂ ਬੇਬੇ ਲੈ ਕੇ ਜਾਂਦੀ। ਹਾਂ, ਤੈਂ ਤਾਂ ਉੱਥੇ ਮੇਰੇ ਧੇਲੇ ਦੀ ਇੱਜ਼ਤ ਨਹੀਂ ਰਹਿਣ ਦੇਣੀ। ਹਾਂ, ਤੂੰ ਤਾਂ ਜਲੂਸ ਕੱਢ ਦੇਂਗੀ ਮੇਰਾ ਉੱਥੇ। ਤੂੰ ਤਾਂ ਉਰੇ ਮੈਨੂੰ ਜਲੂਸ ਕਰਨਾ ਕੱਢ ਕੱਢ ਮਾਰ ਰੱਖਿਆ, ਦੁਖੀ ਕਰ ਰੱਖਿਆ ਤੈਂ। ਉੱਥੇ ਤੂੰ ਮੈਨੂੰ ਕਿੱਥੇ ਜਾਣ ਦੇਵੇਂਗੀ? ਤੂੰ ਤਾਂ ਮੇਰੇ ਸਾਰੇ ਚਾਚੇ ਤਾਇਆਂ 'ਚ ਮੇਰੀ ਜਮੀ ਉੱਥੇ ਪੁੱਛਣ ਲੱਸੀ ਕਰਾ ਦੇਂਗੀ।
ਲੈ ਪੁੱਤ, ਮੈਂ ਸਹੁੰ ਲੱਗੇ, ਮੈਂ ਉੱਥੇ ਜਮਾ ਨਹੀਂ ਬੋਲਦੀ। ਚੱਲ ਆ ਜਾ ਤੂੰ, ਬੈਠ ਮੇਰੇ ਤੇ।
ਚੰਗਾ, ਮੈਂ ਲੈ ਤਾਂ ਚੱਲਦੀ ਆਂ, ਜੇ ਉੱਥੇ ਤੂੰ ਬੋਲੀ ਨਾ, ਅੱਗੇ ਤੋਂ ਕਦੇ ਨਹੀਂ ਲੈ ਕੇ ਜਾਂਦੀ।
ਹਾਂ,
ਹਾਂ, ਨਾਲੇ ਤੈਨੂੰ ਤੇਰੇ ਭਾਣਜੇ ਕਿੰਦੀ ਦੀ ਸਹੁੰ ਲੱਗੇ, ਨਾਲੇ ਤੈਨੂੰ ਤੇਰੇ ਭਾਣਜੇ ਸੋਨੀ ਦੀ ਸਹੁੰ ਲੱਗੇ, ਕਾਂਜਲੇ ਵਾਲੇ ਦੀ। ਹਾਂ
ਅੱਛਾ, ਚੰਗਾ ਚੰਗਾ, ਚੱਲ ਤੂੰ ਬਹਿ ਜਾ, ਬਹਿ ਜਾ ਪਿੱਛੇ।
ਹਾਂ, ਮੈਂ ਬੈਣੀ ਆ, ਮੈਂ ਇੱਥੇ ਰੱਖਦੀ ਆ ਇਹਨੂੰ।
ਇਹ ਇੱਥੇ ਧਰ ਦੇ।
ਆ ਚੱਲ।
ਇਹ ਦੇ ਕਿਵੇਂ ਮੈਨੂੰ ਸੌਹਾਂ ਖਵਾਉਂਦੀ ਹੈ ਭਾਈਆਂ ਦੀਆਂ, ਭਾਣਜਿਆਂ ਦੀਆਂ। ਹੈ ਜੇ ਤੇਰਾ ਨਾ ਮੈਂ ਗਾਡਰ ਤੀਵੀਂ ਤੇਰੇ ਪਿੰਡ 'ਚ ਜਲੂਸ ਨਾ ਕੱਢਿਆ, ਮੈਨੂੰ ਬੀਬੋ ਕਿਹਨੇ ਕਹਿਣਾ ਫਿਰ? ਐ ਕਰ ਧੀਏ, ਐ ਕਰ ਪੁੱਤ, ਤੂੰ ਮਾੜੇ ਤੁਰ ਕੇ ਚੱਲ, ਮੈਂ ਆਉਣੀ ਆ।
ਹਾਂ ਚੰਗਾ, ਫਿਰ ਆ ਜੀ, ਛੇਤੀ ਆ ਜਾ, ਆਪਾਂ ਜਾਣਾ ਫਿਰ।
ਚੱਲ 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 ਚੱਲ, ਆਉਣੀ ਆ ਮੈਂ ਆਉਣੀ। ਲੈ ਭਾਈ, ਮੇਰੀ ਗੱਲ ਸੁਣੋ, ਘਰੇ ਰਹੋ, ਮੂੰਹ ਦੇ ਉੱਤੇ ਮਾਸਕ ਬੰਨ੍ਹ ਕੇ ਰੱਖਿਓ। ਜੇ ਤੁਸੀਂ ਗੁਲਾਬ ਜਾਮਣਾ ਖਾਣੀਆਂ ਤਾਂ ਵੀ ਮਾਸਕ ਲਾ ਕੇ ਖਾਣੀਆਂ ਨੇ, ਠੀਕ ਹੈ? ਫਿਰ ਮੈਨੂੰ ਬੀਬੋ ਕਿਹਨੇ ਕਹਿਣਾ ਜੇ ਉੱਥੇ ਪੈਗ ਨਾਲ ਗੁਲਾਬ ਜਾਮਣਾ ਨਾ ਖਾਧੀਆਂ ਮੈਂ, ਠੀਕ ਹੈ? ਵੱਧ ਤੋਂ ਵੱਧ ਤੁਸੀਂ ਇਸ ਫਿਲਮ ਨੂੰ ਪਿਆਰ ਦੇਣਾ ਵੀ ਸਬਸਕ੍ਰਾਈਬ ਕਰਨਾ, ਓਕੇ? ਦੇਖਣਾ ਭੁੱਲਣਾ ਨਾ। ਇੱਕ ਪੈਗ ਤੇ ਮਾਸਕ ਤੇ gulab jamun. Bye, I love you.